ਫਰੀਦਕੋਟ ਦੇ ਵਿੱਚ ਜ਼ਹਿਰੀਲੇ ਪਾਣੀ ਨੂੰ ਲੈ ਕੇ member parliament Sarabjit Singh Khalsa action mode ਦੇ ਵਿੱਚ ਦਿਖਾਈ ਦੇ ਰਹੇ ਨੇ। ਬੁੱਢੇ ਨਾਲੇ ਦੇ ਰਾਹੀਂ ਸਤਲੁਜ ਦਰਿਆ ਦੇ ਵਿੱਚ ਪੈਣ ਵਾਲੇ ਲੁਧਿਆਣਾ ਦੀਆਂ ਫੈਕਟਰੀਆਂ ਸਮੇਤ ਗੰਦੇ ਪਾਣੀ ਨੂੰ ਲੈ ਕੇ ਲਗਾਤਾਰ ਹੀ ਸਮਾਜ ਸੇਵੀ ਲੋਕਾਂ ਦੇ ਵੱਲੋਂ ਸਰਕਾਰ ਅੱਗੇ ਇਸ ਦੇ ਹੱਲ ਲਈ ਬੇਨਤੀਆਂ, ਅਪੀਲਾਂ ਤੇ ਮੰਗ ਪੱਤਰ ਦਿੱਤੇ ਜਾ ਰਹੇ ਨੇ, ਪਰ ਸਰਕਾਰ ਦੇ ਵੱਲੋਂ ਇਹਨਾਂ ਮੁੱਦਿਆਂ ਦੇ ਵੱਲ ਧਿਆਨ ਨਾ ਦੇਣ ਕਾਰਨ ਹੁਣ ਵੱਖ-ਵੱਖ ਸੁਸਾਇਟੀਆਂ, ਕਮੇਟੀਆਂ ਦੇ ਵੱਲੋਂ ਮੀਟਿੰਗ ਕਰਕੇ ਪੰਦਰਾਂ ਅਗਸਤ ਨੂੰ ਲੁਧਿਆਣਾ ਵਿਖੇ ਰੋਸ ਮਾਰਚ ਕੱਢਣ ਦਾ ਪ੍ਰੋਗਰਾਮ ਉਲੀਕਿਆ ਗਿਆ। ਜੇਕਰ ਫੇਰ ਵੀ ਇਸ ਮਸਲੇ ਦਾ ਕੋਈ ਹੱਲ ਨਾ ਹੋਇਆ ਤਾਂ ਪੰਦਰਾਂ ਸਤੰਬਰ ਨੂੰ ਬੁੱਢੇ ਨਾਲੇ ਵਿੱਚ ਬੰਨ ਲਗਾਉਣ ਦਾ ਫੈਸਲਾ ਕੀਤਾ ਗਿਆ। ਜਾਣਕਾਰੀ ਲੱਖਾ ਸਿਧਾਣਾ, ਮਨਜੋਤ ਕੌਰ ਸਮੇਤ ਆਗੂਆਂ ਦੇ ਵੱਲੋਂ ਦਿੱਤੀ ਗਈ ਹੈ। ਇਸ ਮੌਕੇ ਫਰੀਦਕੋਟ ਦੇ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਦੇ ਵਿੱਚ ਪਹੁੰਚੇ, ਜਿਨ੍ਹਾਂ ਨੇ ਪਾਣੀ ਦੇ ਇਸ ਜ਼ਹਿਰੀਲੇ ਹੋਣ ਦੇ ਦੁੱਖ ਪ੍ਰਗਟਾਇਆ ਤੇ ਲੋਕ ਸਭਾ ਦੇ ਵਿੱਚ ਆਉਣ ਵਾਲੇ ਸੈਸ਼ਨ ਦੇ ਵਿੱਚ ਇਸ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਚੁੱਕਣ ਦੀ ਗੱਲ ਕਹੀ ਹੈ।
ਅੱਜ ਉਰੇ ਅਸੀਂ ਇਸੇ ਹੱਲ ਦੇ ਵਾਸਤੇ ਹੀ ਆਏ ਹਾਂ। ਜਿਹੜੀ ਸਮੱਸਿਆ ਹੈ, ਜਿਹੜਾ ਬੁੱਢੇ ਨਾਲੇ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਹੈ, ਜੋ ਕਿ ਇਹ ਮੇਨ ਕਾਰਨ ਹੈ ਮਾਲਵੇ ਬੈਲਟ ਦੇ ਵਿੱਚ ਬਿਮਾਰੀਆਂ ਦਾ, ਕਿਉਂਕਿ ਆਪਾਂ ਇਹੀ ਪਾਣੀ ਪੀਂਦੇ ਹਾਂ। ਇਹਨਾਂ ਨੇ ਅੱਜ ਅਸੀਂ ਉਰੇ ਮੀਟਿੰਗ ਬੁਲਾਈ ਸੀ, ਇਹਦੇ ਅਸੀਂ ਕਈ ਸੋਲਿਊਸ਼ਨ ਲੱਭੇ ਆ ਵੀ ਆਪਾਂ ਕੀ ਕਰ ਸਕਦੇ ਆ। ਤੇ ਆਪਾਂ ਹੁਣ ਮੈਂ ਦਿੱਲੀ ਜਾ ਕੇ ਫਿਰ ਮਿਨਿਸਟਰੀ ਦੇ ਵਿੱਚ ਗੱਲ ਕਰੂੰਗਾ, ਫਿਰ ਦੇਖਦੇ ਹਾਂ ਕੀ ਬਣਦਾ ਹੈ।
ਕਦੋਂ ਕਦੋਂ ਤੱਕ ਉਮੀਦ ਕੀਤੀ ਜਾ ਸਕਦੀ ਹੈ?
ਬਸ ਆਹ ਹੁਣ ਹੀ ਸੈਸ਼ਨ ਸ਼ੁਰੂ ਹੈ ਜੀ ਬਾਈ ਤਰੀਕ ਤੋਂ, ਫਿਰ ਜਾ ਕੇ ਗੱਲ ਕਰਾਂਗੇ।
ਇਹ ਇਹਨਾਂ ਨੇ ਪੰਦਰਾਂ ਨੂੰ ਬੰਨ ਲਾਉਣ ਦਾ ਕੀਤਾ ਹੈ, ਪੰਦਰਾਂ ਸਤੰਬਰ ਨੂੰ ਬੰਨ ਲਾਉਣਾ ਉੱਥੇ ਜਾ ਕੇ।
ਹਾਂਜੀ,
ਉਸ ਤੋਂ ਪਹਿਲਾਂ ਗੱਲ ਹੋ ਸਕਦੀ ਇੱਥੇ?
ਹਾਂ, ਉਸ ਤੋਂ ਪਹਿਲਾਂ ਗੱਲ ਕਰਾਂਗੇ ਜੀ, ਦੇਖਦੇ ਹਾਂ।
ਪਾਣੀ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਧਰਤੀ ਹੇਠੋਂ ਪਾਣੀ ਲਗਾਤਾਰ ਮੁੱਕ ਰਿਹਾ, ਸੁੱਕ ਰਿਹਾ, ਪੱਧਰ ਹੇਠਾਂ ਜਾ ਰਿਹਾ ਪਾਣੀ ਦਾ। ਤੇ ਉਸ ਤੋਂ ਵੀ ਜਿਹੜਾ ਮਾੜਾ ਕਿ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਪੰਜਾਬ ਨੂੰ ਮਾਰਿਆ ਜਾ ਰਿਹਾ ਹਜ਼ਾਰਾਂ ਡਾਈਂਗ ਫੈਕਟਰੀਆਂ ਦੀ ਜ਼ਹਿਰ ਪਾ ਕੇ ਦਰਿਆਵਾਂ ਦੇ ਵਿੱਚ। ਉਹ 'ਚੋਂ ਬੁੱਢਾ ਦਰਿਆ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹਦਾ ਜਿਹੜਾ ਪਾਣੀ ਹੈ ਲੁਧਿਆਣੇ ਦੀਆਂ ਹਜ਼ਾਰਾਂ ਡਾਈਂਗ ਫੈਕਟਰੀਆਂ ਦਾ, ਸੀਵਰੇਜ ਦਾ, ਹੋਰ ਜਿੰਨਾ ਵੀ ਗੰਦ ਮੰਦ ਉਹ 'ਚ ਪੈ ਰਿਹਾ, ਉਹ ਪਾਣੀ ਸਾਡੇ ਲੋਕ ਫਿਰੋਜ਼ਪੁਰ, ਫਰੀਦਕੋਟ, ਮੋਗਾ, ਅਬੋਹਰ, ਫਾਜ਼ਿਲਕਾ ਦੇ ਲੋਕ ਪੀਂਦੇ ਨੇ, ਉਹਨਾਂ ਲੋਕਾਂ ਨੂੰ ਮਤਲਬ ਕਿ ਕੈਂਸਰ, ਕਾਲਾ ਪੀਲੀਆ, ਧਰਤੀ ਨੂੰ ਵੀ ਕੈਂਸਰ ਹੋ ਗਿਆ, ਪੰਛੀਆਂ ਨੂੰ ਵੀ ਕੈਂਸਰ ਹੋ ਗਿਆ, ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ। ਏਮਜ ਦੇ ਹੁਣ ਇੱਕ ਉਹਨਾਂ ਨੇ ਰਿਪੋਰਟ ਦਿੱਤੀ ਹੈ, ਏਮਜ ਨੇ ਅੰਕੜੇ ਆਏ ਆ ਵੀ ਤੁਹਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੇ ਸਮੇਂ ਜਿੰਨੇ ਵੀ ਜਵਾਕ ਇੱਥੇ ਪੈਦਾ ਹੋਣਗੇ, ਕੋਈ ਵੀ ਜਵਾਕ ਤੁਹਾਡਾ ਬਿਨਾਂ ਕੈਂਸਰ ਤੋਂ, ਕਾਲੇ ਪੀਲੀਏ ਤੋਂ ਰਹਿਤ ਨਹੀਂ ਹੋਊਗਾ। ਹਰ ਤੁਹਾਡਾ ਪੈਦਾ ਹੋਣ ਵਾਲਾ ਜਵਾਕ, ਪਹਿਲਾਂ ਜਵਾਕ ਹੀ ਨਹੀਂ ਪੈਦਾ ਹੋਣੇ, ਜਵਾਕ ਪੈਦਾ ਹੋਣ ਦੀ ਨਾ ਜਿਹੜੀ ਨਾ ਪੈਦਾ ਹੋਣ ਦੀ ਨੌਬਤ ਆ ਰਹੀ ਆ। ਉਸ ਤੋਂ ਬਾਅਦ ਜੇ ਜਵਾਕ ਬੱਚਾ ਪੈਦਾ ਹੁੰਦਾ ਤਾਂ ਅਪਾਹਜ ਬੱਚਾ ਪੈਦਾ ਹੋਊਗਾ, ਬਿਮਾਰੀਆਂ ਦੇ ਨਾਲ ਗ੍ਰਸਤ ਬੱਚਾ ਪੈਦਾ ਹੋਊਗਾ। ਤਾਂ ਇਹ ਬਹੁਤ ਵੱਡੀ ਸਮੱਸਿਆ ਤੇ ਇਹਦੇ ਲਈ ਅਸੀਂ ਪੰਦਰਾਂ ਅਗਸਤ ਮਿੱਥਿਆ, ਲੁਧਿਆਣੇ ਦੇ ਵਿੱਚ ਵੱਡਾ ਮਾਰਚ ਰੱਖਿਆ ਤੇ ਪੰਦਰਾਂ ਸਤੰਬਰ ਬੁੱਢੇ ਦਰਿਆ ਦਾ ਜੇ ਨਾ ਹੱਲ ਕੀਤਾ ਗਿਆ, ਫੈਕਟਰੀਆਂ ਦਾ ਜ਼ਹਿਰ ਨਾ ਬੰਦ ਕੀਤਾ ਗਿਆ, ਤਾਂ ਪੰਦਰਾਂ ਸਤੰਬਰ ਨੂੰ ਬੁੱਢੇ ਦਰਿਆ ਨੂੰ ਜਿਹੜਾ ਬੰਨ ਮਾਰਨ ਦਾ ਸੀ ਇੱਕ ਹੋਕਾ ਦਿੱਤਾ ਤੇ ਉਹਦੇ ਲਈ ਅੱਜ ਅਸੀਂ ਫਰੀਦਕੋਟ ਆਏ ਹਾਂ। ਇਸ ਤੋਂ ਪਹਿਲਾਂ ਸਵੇਰੇ ਦਸ ਵਜੇ ਫਿਰੋਜ਼ਪੁਰ ਮੀਟਿੰਗ ਸੀ, ਚਾਰ ਵਜੇ ਮੋਗੇ ਮੀਟਿੰਗ ਆ। ਤਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਘਰਾਂ 'ਚ ਬੈਠ ਕੇ ਮਰਨ ਦੀ ਬਜਾਏ ਇਸ ਪਾਣੀ ਨਾਲ, ਇਸ ਕੈਂਸਰ ਦੇ ਨਾਲ, ਇਸ ਅੱਤਵਾਦ ਦੇ ਨਾਲ ਜਿਹੜਾ ਪਾਣੀ ਦੇ ਰੂਪ 'ਚ ਜ਼ਹਿਰਾਂ ਪਾ ਕੇ ਤੁਹਾਨੂੰ ਦਿੱਤਾ ਜਾ ਰਿਹਾ, ਇਸ ਅੱਤਵਾਦ ਨਾਲ ਤੁਹਾਨੂੰ ਮਾਰਿਆ ਜਾ ਰਿਹਾ, ਉੱਠ ਕੇ ਆਪਾਂ ਘਰਾਂ ਚੋਂ ਨਿਕਲ ਕੇ ਲੜੀਏ ਤਾਂ ਕਿ ਅਸੀਂ ਵੀ ਬਚੀਏ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਇੱਥੇ ਬਚਦੀਆਂ।
ਸਰਕਾਰਾਂ ਦਾ ਬੇਲੂਰ ਕਿੱਥੇ ਨਜ਼ਰ ਆ ਰਿਹਾ? ਸਰਕਾਰ ਕਹਿੰਦੇ।
ਸਰਕਾਰਾਂ ਸਾਰੀਆਂ ਰਾਜਨੀਤੀ ਕਰਦੀਆਂ ਨੇ। ਅਸਲ ਦੇ ਵਿੱਚ ਇਹ ਜਿਹੜੇ ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਕਾਰਖਾਨੇ, ਇਹਨਾਂ ਨੇ ਸਾਰਿਆਂ ਦੀਆਂ ਤਾਰਾਂ ਵੱਡੇ ਲੀਡਰਾਂ ਨਾਲ, ਸਰਕਾਰਾਂ ਨਾਲ, ਦਿੱਲੀ ਸਰਕਾਰ ਦੇ ਨਾਲ, ਪੰਜਾਬ ਸਰਕਾਰਾਂ ਨਾਲ, ਜਿਹੜੀ ਵੀ ਸਰਕਾਰ ਆਉਂਦੀ ਹੈ ਪੰਜਾਬ 'ਚ, ਉਹਨਾਂ ਨਾਲ ਜੋੜ ਦਿੰਦੇ ਨੇ, ਮੋਟਾ ਚੜਾਵਾ ਚਾੜਦੇ ਨੇ। ਰਾਜੇ ਵੜਿੰਗ ਵਰਗੇ ਜੇ ਪਾਰਲੀਮੈਂਟ 'ਚ ਖੜ ਕੇ ਇਹਨਾਂ ਡਾਈਂਗ ਫੈਕਟਰੀਆਂ ਦੀ ਤਰਫਦਾਰੀ ਕਰਦੇ ਆ, ਇਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਆ, ਤਾਂ ਆਪਾਂ ਸਮਝ ਲਓ ਕਿ ਕਿੰਨਾ ਚੜਾਵਾ ਇਹ ਚਾੜਦੇ ਆ। ਤੇ ਲੀਡਰ ਖੜ ਕੇ ਉੱਥੇ ਜਿਹੜੀ ਜਿਹੜੀਆਂ ਫੈਕਟਰੀਆਂ ਸਾਨੂੰ ਜ਼ਹਿਰ ਦੇ ਰਹੀਆਂ, ਸਾਡੀਆਂ ਨਸਲਾਂ ਖਤਮ ਕਰ ਰਹੀਆਂ, ਤੇ ਇਹ ਲੀਡਰ ਜਿਹੜੇ ਹੈਗੇ ਆ, ਇਹ ਉਹਨਾਂ ਦੇ ਹੱਕ 'ਚ ਭੁਗਤਦੇ ਆ। ਸ਼ਰੇਆਮ ਆਮ ਆਦਮੀ ਪਾਰਟੀ ਦਾ ਐਮ ਐਲ ਏ ਆ ਜਿਹੜਾ ਗੋਗੀ, ਉਹਨੇ ਉਹਦੀਆਂ ਵੀਡੀਓ ਜਾਰੀ ਹੋਈਆਂ ਨੇ, ਵਾਇਰਲ ਹੋਈਆਂ ਨੇ, ਕਿਵੇਂ ਕਹਿੰਦਾ ਉਹ ਜਿਹੜੇ ਉੱਥੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਖੜੇ ਹੁੰਦੇ ਆ ਕਿ ਤੁਸੀਂ ਜੇ ਉੱਥੇ ਗਏ ਤਾਂ ਸਹੀ ਸਲਾਮਤ ਨਹੀਂ ਆਓਗੇ, ਆਪਣੇ ਹੈਲਮਟ ਪਾ ਕੇ ਜਾਇਓ, ਤੁਹਾਡੇ ਸਿਰ ਪਾੜ ਦੇਣਗੇ ਇਹ ਲੋਕ, ਉੱਥੇ ਜਾਣਾ ਨਹੀਂ, ਫੈਕਟਰੀਆਂ ਚੈਕਿੰਗ ਨਹੀਂ ਕਰਨੀ। ਇਹ ਸਰਕਾਰ ਛੱਤੀ ਫੈਕਟਰੀਆਂ ਸੀਲ ਕਰ ਦਿੰਦੀ ਹੈ, ਉਹ ਫੈਕਟਰੀਆਂ ਇੱਕ ਮਹੀਨੇ ਬਾਅਦ ਚੱਲ ਪੈਂਦੀਆਂ ਨੇ। ਕਿਉਂ? ਕਿ ਉਹ ਪਾਣੀ ਸਾਫ਼ ਕਰਨ ਲੱਗ ਗਈ। ਤੁਸੀਂ ਸਾਫ਼ ਕੀਤਾ ਹੋਇਆ ਪਾਣੀ, ਟਰੀਟ ਕੀਤਾ ਹੋਇਆ ਪਾਣੀ ਵੀ ਕਿਸੇ ਵਰਤੋਂ ਯੋਗ ਪਾਣੀ 'ਚ ਨਹੀਂ ਪਾ ਸਕਦੇ, ਤੇ ਦੁਨੀਆ ਭਰ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਵੀ ਕਹਿੰਦਾ, ਪਰ ਇੱਥੇ ਪਰਵਾਹ ਕੋਈ ਨਹੀਂ। ਜਿੰਨੀ ਮਰਜ਼ੀ ਜ਼ਹਿਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਮਸਲਾ ਕੋਈ ਇੱਕ ਧਰਮ ਜਾਂ ਕਿਸੇ ਜਾਤ ਨਾਲ ਜੁੜਿਆ ਹੋਇਆ ਨਹੀਂ, ਜਾਂ ਅਮੀਰ ਜਾਂ ਗਰੀਬ ਦਾ ਮਸਲਾ ਨਹੀਂ। ਪਾਣੀ ਅਮੀਰ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਸ਼ਹਿਰੀ ਨੇ ਵੀ ਪੀਣਾ, ਪੇਂਡੂ ਨੇ ਵੀ ਪੀਣਾ, ਉਹ ਜਿਹੜੀ ਮਰਜ਼ੀ ਪਾਰਟੀ ਦਾ, ਉਹ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਧਰਮ ਦਾ, ਪਾਣੀ ਸਾਰਿਆਂ ਲਈ ਜ਼ਰੂਰਤ ਆ। ਤੇ ਇਸ ਕਰਕੇ ਅਪੀਲ ਆ ਕਿ ਇਹ ਜੇ ਅੱਜ ਆਪਾਂ ਨਾ ਉੱਠੇ ਤਾਂ ਇਹ ਇੱਕ ਐਸਾ ਅੱਤਵਾਦ ਹੈ ਜਿਹਦੇ ਨਾਲ ਤੁਹਾਡੀਆਂ ਨਸਲਾਂ ਬਿਲਕੁਲ ਖਾ ਜਾਊਗਾ, ਇਹ ਧਰਤੀ ਦੀ ਸੱਭਿਅਤਾ ਹੀ ਖਤਮ ਹੋ ਜਾਣੀ ਹੈ। ਸੋ ਇਹ ਤਾਂ ਮੈਂ ਕਹਿੰਦਾ ਕਿ ਪਾਣੀ ਆਪਾਂ ਜਿਹੜੀ ਜਿੱਥੇ ਪਾਣੀ ਦੀ ਗੱਲ ਆਉਂਦੀ ਹੈ ਤਾਂ ਇਸ ਪਾਣੀ ਦੇ ਵਿੱਚੋਂ, ਸਤਲੁਜ ਦੇ ਵਿੱਚੋਂ ਗੁਰੂ ਸਾਹਿਬ ਨੇ ਇਸ ਪਾਣੀ ਨੂੰ ਲੈ ਕੇ ਇੱਕ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ, ਅੰਮ੍ਰਿਤ ਛਕਾਇਆ। ਜੇ ਆਪਾਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਗੁਰੂ ਘਰੋਂ ਘਰੇ ਲਿਜਾਂਦੇ ਹਾਂ ਤਾਂ ਵੀ ਮੂਹਰੇ ਮੂਹਰੇ ਪਾਣੀ ਦਾ ਛੱਤਾ ਦਿੰਦੇ ਹਾਂ, ਇਹਨੂੰ ਇੰਨਾ ਆਪਾਂ ਪਵਿੱਤਰ ਮੰਨਦੇ ਹਾਂ। ਉਹ ਕਹਿੰਦੇ ਜਦੋਂ ਅਹ ਕੁਦਰਤ ਨੇ, ਰੱਬ ਨੇ ਕਹਿੰਦੇ ਦੁਨੀਆ ਸਾਜੀ ਹੈ ਤਾਂ ਉਸ ਵੇਲੇ ਉਹਨੇ ਬੰਦੇ ਨੂੰ ਪੁੱਛਿਆ, ਮੈਂ ਤੈਨੂੰ ਥੱਲੇ ਧਰਤੀ ਤੇ ਭੇਜ ਰਿਹਾ ਤੇ ਤੂੰ ਮੈਨੂੰ ਦੱਸ ਵੀ ਤੂੰ ਥੱਲੇ ਗਲਤ ਕੰਮ ਨਹੀਂ ਕਰੇਂਗਾ, ਤੂੰ ਸਹੁੰ ਖਾ ਕਾਹਦੀ ਖਾ ਸਕਦਾ ਤਾਂ ਕਿ ਮੈਨੂੰ ਭਰੋਸਾ ਹੋ ਜੇ। ਉਹ ਕਹਿੰਦਾ ਜੀ ਮੈਂ ਪਾਣੀ ਦੀ ਸਹੁੰ ਖਾਨਾ। ਸੋ ਇਹ ਇਹ ਪਾਣੀ ਤਾਂ ਦੁਨੀਆ ਭਰ ਦੀ ਵਿੱਚ ਆਪਾਂ ਦੇਖ ਰਹੇ ਹਾਂ ਵੀ ਤੀਜੀ ਜੰਗ ਜਿਹੜੀ ਲੱਗਣੀ ਆ ਉਹ ਪਾਣੀਆਂ ਕਰਕੇ ਲੱਗਣੀ ਹੈ। ਸੋ ਪਾਣੀ ਲਗਾਤਾਰ ਸਾਡੇ ਪਲੀਤ ਵੀ ਹੋ ਰਹੇ ਨੇ, ਘੱਟ ਵੀ ਹੋ ਰਹੇ ਨੇ, ਇਸ ਕਰਕੇ ਘੱਟ ਵੀ ਰਹੇ ਨੇ। ਇਸ ਕਰਕੇ ਲੋਕਾਂ ਨੂੰ ਅਪੀਲ ਕਰਨ ਤੋਂ ਆ, ਲਾਮਬੰਦੀ ਕਰਨ ਤੋਂ ਆ। ਸਾਡੇ ਨਾਲ ਨਰੋਆ ਪੰਜਾਬ ਮੰਚ, ਸਾਡੇ ਨਾਲ ਮੱਤੇਵਾੜਾ ਬਚਾਓ ਜੰਗਲ ਬਚਾਓ ਕਮੇਟੀ, ਸਾਡੇ ਨਾਲ ਹੋਰ ਵੱਖ-ਵੱਖ ਸਿਆਸੀ ਧਿਰਾਂ, ਧਾਰਮਿਕ ਕਈ ਸ਼ਖਸੀਅਤਾਂ ਨੇ, ਸਮਾਜਿਕ ਬੰਦੇ ਨੇ, ਕਾਫੀ ਤਰ੍ਹਾਂ ਅੱਜ ਬਹੁਤ ਵੱਡਾ ਸਾਡੇ ਅਸੀਂ ਫਰੀਦਕੋਟ ਪਹੁੰਚੇ ਹਾਂ।
ਸੋ ਇਹਦੇ ਲਈ ਪ੍ਰੋਗਰਾਮ ਲਿਖੇ ਗਏ ਸੀਗੇ। ਜੇਕਰ ਸਰਕਾਰ ਨੇ ਪੰਦਰਾਂ ਅਗਸਤ ਤੱਕ ਪੰਦਰਾਂ ਅਗਸਤ ਦਾ ਹੁੰਦਾ ਹੈ, ਅਸੀਂ ਇਹਨੂੰ ਆਜ਼ਾਦੀ ਸੁਤੰਤਰ ਤੋਂ ਡਾਕਟਰੀ ਦੀ ਆਜ਼ਾਦੀ ਦੇ ਨਾਲ ਜੁੜਿਆ ਹੋਇਆ ਹੈ।
ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਲੋਕ ਪਹੁੰਚੇ ਆ, ਵੱਖ-ਵੱਖ ਜਥੇਬੰਦੀਆਂ ਸੰਸਥਾਵਾਂ ਪਹੁੰਚੀਆਂ ਨੇ।
ਜੇਕਰ ਸਰਕਾਰ ਨੇ ਪੰਦਰਾਂ ਅਗਸਤ ਤੱਕ ਇਹਦੇ ਕੋਈ ਪ੍ਰਭਾਵਸ਼ਾਲੀ ਕਦਮ ਨਾ ਚੁੱਕਿਆ ਜਾਂ ਸਾਡੇ ਨਾਲ ਮੀਟਿੰਗ ਕਰਕੇ ਇਹਨੂੰ ਬਿਹਤਰ ਕਰਨ ਲਈ ਕੋਈ ਪ੍ਰੋਗਰਾਮ ਨਾ ਬਣਾਇਆ, ਤਾਂ
ਇਹ ਕਾਫਲਾ ਵੱਧ ਰਿਹਾ ਲੋਕਾਂ ਨੂੰ ਜਗਾ ਕੇ ਹਰ ਹਾਲ ਦੇ ਵਿੱਚ ਅਸੀਂ ਇੱਕ ਬੂੰਦ ਵੀ ਪਾਣੀ ਸਾਡੇ ਕਿਸੇ ਦਰਿਆ, ਕਿਸੇ ਨਦੀ, ਨਹਿਰ ਦੇ ਵਿੱਚ ਜਾਂ ਧਰਤੀ ਹੇਠਾਂ ਵੀ, ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾਉਂਦੇ, ਬੋਰ ਕਰਕੇ ਧਰਤੀ ਹੇਠਾਂ ਵੀ ਪਾ ਰਹੇ ਆ।
ਸਾਡੀ ਪੰਦਰਾਂ ਅਗਸਤ ਇਹ ਪੰਦਰਾਂ ਅਗਸਤ ਨਹੀਂ ਹੈਗਾ।
ਸਾਡੇ ਥੱਲੋਂ ਪੱਤਨਾਂ ਦਾ ਪਾਣੀ ਵੀ ਜਿਹੜਾ ਖਤਮ ਕਰ ਰਹੇ ਆ। ਸੋ ਨਹੀਂ ਪੈਣ ਦੇਣਾ।